ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਆਪ ਜੀ ਦੀ ਅਪਾਰ ਕਿਰਪਾ ਅਤੇ ਰਾਏਪੁਰ ਦੇ ਸਰਦਾਰ ਪਰਵਿੰਦਰ ਸਿੰਘ ਭਾਟੀਆ ਜੀ, ਆਪ ਜੀ ਨੇ ਸ਼ਾਹਬਾਦ ਮਾਰਕੰਡਾ ਤੋਂ ਜੋ ਕਿ ਭਾਈ ਮਨਰਾਜ ਸਿੰਘ ਦਾ ਜਥਾ, ਕੀਰਤਨੀ ਜਥਾ ਭੇਜਿਆ ਹੈ।
ਪਰਵਿੰਦਰ ਸਿੰਘ
ਬਹੁਤ ਹੀ ਤੁਸੀਂ ਨਿਮਰਤਾ ਵਾਲਾ ਜਥਾ ਭੇਜਿਆ ਹੈ। ਧੰਨਵਾਦ ਹੈ ਤੁਹਾਡਾ ਜੀ। ਐਸੇ ਗੁਣਵਾਨ ਬੱਚੇ ਕੀਰਤਨ ਵੀ ਸੋਹਣਾ ਕਰਦੇ ਨੇ ਤੇ ਨਿਮਰਤਾ ਵੀ ਕੁੱਟ-ਕੁੱਟ ਕੇ ਭਰੀ ਹੋਈ ਇਹਨਾਂ ਦੇ ਵਿੱਚ। ਬੜਾ ਹੀ ਪਿਆਰ ਲੈ ਕੇ ਜਾ ਰਹੇ ਨੇ। BR records studio ਦੇ ਵਿੱਚ ਇਹਨਾਂ ਦੀ ਵੀਡੀਓ ਸ਼ੂਟ ਹੋ ਰਹੀ ਹੈ ਤੇ ਅੱਗੇ ਵੀ ਇਹਨਾਂ ਨੂੰ ਅਸੀਂ, ਹੈ ਨਾ, ਬਾਰ-ਬਾਰ ਸੱਦਾ ਪੱਤਰ ਦਿੰਦੇ ਰਵਾਂਗੇ। ਸੋ ਬੜਾ ਮਨ ਖੁਸ਼ ਹੋਇਆ ਹੈ। ਇਹ ਵੀ ਦੋ ਬਚਨ ਸਾਂਝੇ ਕਰਨਗੇ ਕਿ ਮੇਰੇ ਕੋਲ ਇਹਨਾਂ ਨੂੰ ਪਿਆਰ ਮਿਲਿਆ ਜਾਂ ਕੀ ਮਿਲਿਆ, ਆਪੇ ਦੱਸਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇੱਥੇ ਆ ਕੇ ਇੰਨੀ ਖੁਸ਼ੀ ਹੋਈ, ਮੈਂ ਦੱਸ ਨਹੀਂ ਸਕਦਾ। ਸਾਧ ਸੰਗਤ ਜੀ, ਮੈਂ ਜਦੋਂ ਸ਼ਾਹਬਾਦ ਮਾਰਕੰਡਾ ਤੋਂ ਚੱਲਿਆ ਤੇ ਮਨ ਦੇ ਵਿੱਚ ਬੜੇ ਵਿਚਾਰ ਸਨ ਵੀ ਵੀਡੀਓ ਕਿੱਦਾਂ ਹੋਏਗੀ, ਸ਼ੂਟ ਕਿੱਦਾਂ ਹੋਣਗੇ, ਕਿਉਂਕਿ ਫਸਟ ਟਾਈਮ ਅਸੀਂ ਆਏ ਹਾਂ। ਪਰ ਜਦੋਂ ਅਸੀਂ ਇੱਥੇ ਆਏ ਤੇ ਇੱਥੇ ਮਾਹੌਲ ਹੀ ਸਾਰਾ ਕੁਝ ਚੇਂਜ ਹੋ ਗਿਆ ਤੇ ਸਾਨੂੰ ਸਾਡੇ ਅਤੀ ਸਤਿਕਾਰਯੋਗ ਬਾਬਾ ਜੀ ਵਰਿੰਦਰ ਸਿੰਘ ਜੀ ਨਿਰਮਾਣ, ਜਿਨ੍ਹਾਂ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਹੁਤ ਰਹਿਮਤ, ਬਹੁਤ ਕਿਰਪਾ ਹੈ ਤੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਤੇ ਸਾਡੇ ਨਾਲ ਮੇਲ ਮਿਲਾਇਆ ਹੈ। ਤੇ ਅਸੀਂ ਬਹੁਤ ਖੁਸ਼ ਹਾਂ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਨੂੰ ਇੰਨੇ ਨਿਮਰਤਾ ਵਾਲੇ ਰਾਗੀ ਸਿੰਘ ਵੀ ਨੇ ਬਾਬਾ ਜੀ, ਤੇ ਇੰਨੀ ਨੌਲੇਜ ਰੱਖਦੇ ਨੇ, ਕੀਰਤਨ ਦੀ ਨੌਲੇਜ, ਤਬਲੇ ਦੀ ਨੌਲੇਜ, ਨਿਊ ਕੰਪੋਜੀਸ਼ਨ, ਇੱਕ ਸਾਨੂੰ ਕੰਪੋਜੀਸ਼ਨ ਵੀ ਬਣਾ ਕੇ ਦਿੱਤੀ ਹੈ ਬਾਬਾ ਜੀ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਅਤੀ ਸਤਿਕਾਰਯੋਗ ਬਾਬਾ ਵਰਿੰਦਰ ਸਿੰਘ ਜੀ, ਮਿਊਜ਼ਿਕ ਡਾਇਰੈਕਟਰ, ਤੇ ਸਾਡੇ ਭਾਈ ਸਾਹਿਬ ਸਰਬਜੀਤ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਕਰਕੇ ਅਸੀਂ ਇੱਥੇ ਆਏ ਹਾਂ। ਤੇ ਸਭ ਤੋਂ ਧੰਨਵਾਦ ਸਾਡੇ ਅਤੀ ਸਤਿਕਾਰਯੋਗ ਪਰਵਿੰਦਰ ਸਿੰਘ ਜੀ ਭਾਟੀਆ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹਨ, ਜਿਨ੍ਹਾਂ ਦੀ ਬਦੌਲਤ ਕਰਕੇ ਅਸੀਂ BR record ਤੋਂ ਤਿੰਨ ਸ਼ਬਦ ਰਿਕਾਰਡ ਕਰਵਾਏ ਹਨ। ਸੋ ਸਤਿਗੁਰੂ ਜੀ ਦੀ ਮਹਾਨ ਕਿਰਪਾ ਬਖਸ਼ਿਸ਼ ਦੇ ਨਾਲ ਬਹੁਤ ਹੀ ਜਲਦ ਆਪ ਜੀ ਦੇ ਸਾਹਮਣੇ ਇਹ ਸ਼ਬਦ ਰਿਲੀਜ਼ ਕੀਤੇ ਜਾਣਗੇ। ਸੋ ਮੈਂ ਹੁਣ ਬਾਬਾ ਜੀ ਨੂੰ ਬੇਨਤੀ ਕਰਾਂਗਾ।
ਹੁਣ ਫਤਿਹ ਸਾਂਝੀ ਕਰੀਏ ਜੀ। ਮੈਂ ਵੈਸੇ ਤੇ ਹੈ ਨਾ ਜਥੇਦਾਰ ਦਾ ਨਾਂ ਲਈਦਾ ਵਾ, ਪਰ ਮੈਂ ਤਿੰਨਾਂ ਦੇ ਨਾਂ ਲਵਾਂਗਾ। ਆਪ ਜੀ ਦਾ ਸ਼ੁਭ ਨਾਮ?
ਗੁਰਪ੍ਰੀਤ ਸਿੰਘ।
ਭਾਈ ਗੁਰਪ੍ਰੀਤ ਸਿੰਘ ਜੀ ਬੂਟਾ ਜੀ, ਐਸੀ ਆਵਾਜ਼ ਲਾਉਂਦੇ ਨੇ ਕਿ ਹੈ ਨਾ ਰਬਾਬੀ ਸਿੰਘ ਹੀ ਲੱਗਦੇ ਨੇ। ਤੇ ਆਪ ਜੀ?
ਨਵਤੇਜ ਸਿੰਘ।
ਨਵਤੇਜ।
ਭਾਈ ਨਵਤੇਜ ਸਿੰਘ ਜੀ, ਤਬਲੇ ਦੀ ਸੰਗਤ। ਤਬਲਾ ਨਵਾਜ਼ਾਂ ਵਿੱਚ ਨਾ ਚੰਚਲ ਬਿਰਤੀ ਵੀ ਹੁੰਦੀ ਹੈ ਤੇ ਤੇਜ਼ ਬਿਰਤੀ ਵੀ ਹੁੰਦੀ, ਪਰ ਇਹਨਾਂ 'ਚ ਨਿਮਰਤਾ ਬੜੀ ਹੈ, ਰਹਿਮਤ ਹੈਗੀ ਇਹਨਾਂ 'ਚ। ਤੇ ਆਪ ਜੀ ਦਿਲਰੁਬਾ ਦੇ?
ਰਬਾਬ ਦੇ ਗੁਰਸਿਮਰ ਸਿੰਘ।
ਗੁਰਸਿਮਰ ਸਿੰਘ ਜੀ ਰਬਾਬੀ, ਰਬਾਬ ਵਜਾਉਂਦੇ ਨੇ ਜੀ, ਬੜੀ ਹੀ ਮਿੱਠੀ ਰਬਾਬ, ਸੁਰ 'ਚ ਰਬਾਬ ਵਜਾਉਂਦੇ ਨੇ। ਕਈ ਹੈ ਨਾ ਰਬਾਬ ਫੜ ਲੈਂਦੇ ਨੇ, ਤੰਤੀ ਸਾਜ਼ ਫੜ ਲੈਂਦੇ ਨੇ ਤੇ ਭਲੋ ਭਲੋ ਨਹੀਂ, ਸਾਰੇ ਭਲੇ ਨੇ, ਪਰ ਇਹਨਾਂ ਨੂੰ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਸੁਰ 'ਚ ਵਜਾਉਂਦੇ ਨੇ, ਪਤਾ ਲੱਗਦਾ, ਸਮਝ ਆਉਂਦੀ ਹੈ। ਇਹਨਾਂ ਨਾਲ ਹੈ ਨਾ ਅਸੀਂ ਸੰਗਤ ਕੀਤੀ ਹੈ, ਰਸ ਲਿਆ। ਜਿਹੜੀ ਰਿਕਾਰਡਿੰਗ ਹੋਈ, ਇਸ ਤੋਂ ਇਲਾਵਾ ਅਸੀਂ ਰਸ ਲਿਆ ਹੈ ਨਾ, ਰਲ ਕੇ ਹੈ ਨਾ ਆਨੰਦ ਲਿਆ, ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕੀਤੀ ਹੈ। ਤੇ ਹੁਣ ਫਤਿਹ ਸਾਂਝੀ ਕਰਾਂਗੇ ਤੇ ਜਲਦੀ ਤੋਂ ਜਲਦੀ ਇਹ ਇਹਨਾਂ ਦੇ ਸ਼ਬਦ ਰਿਲੀਜ਼ ਵੀ ਹੋਣਗੇ। ਤੇ ਮੈਂ ਸਤਿਗੁਰ ਦੇ ਚਰਨਾਂ ਵਿੱਚ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ, ਬੇਅੰਤ ਕਾਮਯਾਬੀਆਂ ਦੇ ਕੇ ਇਹਨਾਂ ਬੱਚਿਆਂ ਨੂੰ ਨਵਾਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।